ਤੁਹਾਡਾ ਆਪਣੇ YouTube channel ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਕੁਝ ਕੁਐਸਚਨਾਂ ਨੂੰ ਹੱਲ ਕਰਾਂਗੇ। ਸੋ ਵੀਡੀਓ ਤੱਕ ਬਣੇ ਰਹੋ, ਐਂਡ ਦੇ ਵੀਡੀਓ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਇਹ ਜੇਕਰ ਤੁਸੀਂ ਟੌਪਿਕ ਕੀਤਾ ਹੋਇਆ ਹੈ ਤਾਂ ਤਾਂ ਵੀ ਇਸ ਵੀਡੀਓ ਨੂੰ ਦੇਖ ਲਓ, ਕਿਉਂਕਿ ਹੋ ਸਕਦਾ ਕਿ ਤੁਹਾਨੂੰ ਕੁਝ ਅਜਿਹੇ ਪੁਆਇੰਟ ਮਿਲ ਜਾਣ ਜਿਹੜੇ ਤੁਸੀਂ ਪਹਿਲਾਂ ਮਿਸ ਕੀਤੇ ਹੋਣ ਅਤੇ ਹੋ ਸਕਦਾ ਤੁਹਾਨੂੰ ਇਹਦੇ 'ਚ ਨਵੇਂ ਜੋ ਪੁਆਇੰਟ ਹੈ ਉਹ ਦੇਖਣ ਨੂੰ ਮਿਲ ਜਾਣ, ਕਿਉਂਕਿ ਐਗਜ਼ਾਮ ਦੇ ਵਿੱਚ ਤੁਹਾਨੂੰ ਇਹ ਵੀ ਪੰਜਾਬੀ ਕੁਆਲੀਫਾਈਡ ਐਗਜ਼ਾਮ ਦੇ ਵਿੱਚ ਇਹ ਟੌਪਿਕ 'ਤੇ ਵੀ ਤੁਹਾਨੂੰ ਇੱਕ ਕੁਐਸਚਨ ਜ਼ਰੂਰ ਆਏਗਾ। ਹਾਂਜੀ, ਪਹਿਲਾ ਹੈ ਕੁਐਸਚਨ ਕਿ ਕਰਤਾਰ ਸਿੰਘ ਸਰਾਭਾ ਦਾ ਜਨਮ ਕਦੋਂ ਹੋਇਆ? ਉਹਨਾਂ ਦਾ ਜਨਮ ਹੋਇਆ ਜੀ 24 ਮਈ 1896 ਈਸਵੀ ਨੂੰ ਹੋਇਆ। ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਡਿਟੇਲ ਲੈ ਕੇ ਪੜਾਂਗੇ ਕਿ ਉਹਨਾਂ ਦਾ ਜਨਮ ਤਾਂ ਹੋਇਆ, ਬਾਕੀ ਉਹਨਾਂ ਦਾ ਜਨਮ ਉਹਦੇ ਪਿਤਾ ਦਾ ਨਾਮ ਮੰਗਲ ਸਿੰਘ ਦੇ ਘਰ ਹੋਇਆ। ਉਹਨਾਂ ਦੀ ਮਾਤਾ ਦਾ ਨਾਮ ਸਾਹਿਬ ਕੌਰ ਸੀ। ਉਹਨਾਂ ਦਾ ਜੋ ਜਨਮ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ ਵਿੱਚ ਹੋਇਆ। ਪਿਤਾ ਦਾ ਸਾਇਆ ਬਚਪਨ ਵਿੱਚ ਹੀ ਉੱਠਣ ਤੋਂ ਬਾਅਦ ਕੀ ਸੀਗੀ, ਉਹਦੀ ਪਾਲਣਾ ਪੋਸ਼ਣਾ ਜਿਹੜੀ ਕੀਤੀ, ਕਿਹਨਾਂ ਨੇ ਕੀਤੀ? ਉਹਨਾਂ ਦੇ ਦਾਦਾ ਕੀਤੀ। ਕਿਹੜੇ? ਸਰਦਾਰ ਬਦਨ ਸਿੰਘ ਨੇ ਉਹਨਾਂ ਦੀ ਪਾਲਣ ਪੋਸ਼ਣ ਕੀਤਾ। ਹੋ ਸਕਦਾ ਤੁਹਾਨੂੰ ਇਸ ਪੁਆਇੰਟ ਆਫ View ਤੋਂ ਕੁਐਸਚਨ ਪੁੱਛਿਆ ਜਾਵੇ, ਠੀਕ ਹੈ। ਨੈਕਸਟ ਹੈ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਪਿੱਛੇ ਪੜ੍ਹਿਆ ਹੈ ਕਿ ਹੁਣ ਆਪਾਂ ਦੁਬਾਰਾ ਇਸ ਗੱਲ ਨੂੰ ਕਰਾਂਗੇ, ਕਿਉਂਕਿ ਅਲੱਗ ਤੋਂ ਤੁਸੀਂ ਇਹ ਚੀਜ਼ ਨੋਟ ਕਰਿਓ, ਕਿਉਂਕਿ ਐਗਜ਼ਾਮ ਦੇ ਵਿੱਚ ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਉਹਨਾਂ ਦੇ ਪਿਤਾ ਦਾ ਕੀ ਨਾਮ ਸੀ। ਸਰਦਾਰ ਮੰਗਲ ਸਿੰਘ ਸੀ ਅਤੇ ਗਰੇਵਾਲ, ਅਤੇ ਮਾਤਾ ਦਾ ਨਾਮ ਕੀ ਸੀ? ਸਾਹਿਬ ਕੌਰ ਸੀ। ਨੈਕਸਟ ਹੈ ਜੀ, ਸ਼ਹੀਦ ਕਰਤਾਰ ਸਿੰਘ ਨੂੰ ਉਚੇਰੀ ਪੜ੍ਹਾਈ ਕਰਨ ਲਈ ਕਿੱਥੇ ਭੇਜਿਆ ਗਿਆ? ਉਹਨਾਂ ਨੂੰ ਅਮਰੀਕਾ ਦੇ ਵਿੱਚ ਭੇਜਿਆ ਗਿਆ, USA ਵਿੱਚ, ਠੀਕ ਹੈ ਜੀ। ਸੰਯੁਕਤ ਰਾਸ਼ਟਰ ਅਮਰੀਕਾ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ। ਅਤੇ ਅੱਗੋਂ ਇਹਨਾਂ ਦੇ ਜੋ ਪੁਆਇੰਟ ਨੇ ਕਿ ਜਦੋਂ ਅਮਰੀਕਾ ਜਾਣਾ ਸੀ, ਉਹਨਾਂ ਦੇ ਕੁਝ ਪੁਆਇੰਟ ਨੇ ਕਿ 10ਵੀਂ ਪਾਸ ਕਰਨ ਮਗਰੋਂ ਕਰਤਾਰ ਸਿੰਘ ਸਰਾਭਾ ਨੇ 1911 ਈਸਵੀ ਵਿੱਚ ਉਚੇਰੀ ਪੜ੍ਹਾਈ ਲਈ ਅਮਰੀਕਾ ਚਲੇ ਗਏ। ਜਦੋਂ 10ਵੀਂ ਤੱਕ ਦੀ ਪ੍ਰੀਖਿਆ ਉਹਨਾਂ ਕੀਤੀ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਹੀ ਕੀਤੀ ਸੀ। ਉਸ ਤੋਂ ਬਾਅਦ ਕੀ ਸੀ, ਜਦੋਂ ਉਚੇਰੀ ਸਿੱਖਿਆ ਪ੍ਰਾਪਤ ਕਰਨੀ ਸੀ ਤਾਂ ਉਹ ਅਮਰੀਕਾ ਦੇ ਵਿੱਚ ਚਲੇ ਗਏ। ਆਪਣੀ ਪੜ੍ਹਾਈ ਦੇ ਖਰਚ ਲਈ ਮਜ਼ਦੂਰੀ ਵੀ ਉਹ ਖੁਦ ਕਰਦੇ ਸੀ। ਉਸਨੇ ਹਿੰਦੀ ਮਜ਼ਦੂਰਾਂ ਦੇ ਨਾਲ ਹੁੰਦੇ ਨਸਲੀ ਵਿਤਕਰੇ ਨੂੰ ਦੇਖਿਆ ਤੇ ਉਹ ਅੰਗਰੇਜ਼ਾਂ ਵਿਰੁੱਧ ਨਫ਼ਰਤ ਨਾਲ ਭਰ ਗਏ। ਜੂਨ 1912 ਵਿੱਚ ਉਸਨੇ ਹਿੰਦੀ ਨੌਜਵਾਨਾਂ ਦਾ ਇਕੱਠ ਕਰਕੇ ਪਹਿਲੀ ਤਕਰੀਰ ਕਰਦਿਆਂ ਉਹਨਾਂ ਨੂੰ ਭਾਰਤ ਨੂੰ ਆਜ਼ਾਦ ਕਰਾਉਣ ਦਾ ਉਪਰਾਲਾ ਕਰਾਇਆ। ਦੇਖੋ, ਇਸ ਪੁਆਇੰਟ ਦੇ ਵਿੱਚ ਕੀ ਦਿੱਤਾ ਗਿਆ ਹੈ ਕਿ ਉਚੇਰੀ ਵਿੱਦਿਆ ਦੇ ਲਈ 1911 ਈਸਵੀ ਦੇ ਵਿੱਚ ਪੜ੍ਹਨ ਗਏ ਸੀ। ਜਦੋਂ ਉੱਥੇ ਉਹਨਾਂ ਨੇ ਦੇਖਿਆ ਕਿ ਉਹ ਆਪਣੀ ਪੜ੍ਹਾਈ ਦਾ ਜਿਵੇਂ ਖੁਦ ਖਰਚਾ ਕਰਦੇ ਸੀ। ਜਦੋਂ ਵੀ ਆਪਾਂ ਹੁਣ ਵੀ ਦੇਖਦੇ ਹਾਂ ਕਿ ਆਪਣੇ ਜੋ ਲੋਕ ਨੇ ਜਦੋਂ ਬਾਹਰਲੀ ਕੰਟਰੀ ਦੇ ਵਿੱਚ ਪੜ੍ਹਨ ਲਈ ਜਾਂਦੇ ਹਨ, ਉੱਥੇ ਉਹਨਾਂ ਨੂੰ ਖੁਦ ਕਮਾ ਕੇ ਖਾਣਾ ਪੈਂਦਾ, ਅਤੇ ਇਸ ਤਰ੍ਹਾਂ ਹੀ ਇਹਨਾਂ ਦੇ ਨਾਲ ਸੀ। ਬਟ ਜਿਹੜੇ ਉੱਥੋਂ ਦੇ ਅੰਗਰੇਜ਼ ਸੀ, ਹਿੰਦੀ ਜਿਹੜੇ ਨਸਲ ਦੇ ਲੋਕ ਸੀ ਇੱਥੋਂ ਦੇ ਆਪਣੇ, ਜਿਹਨੂੰ ਅਸੀਂ ਬਈਏ ਕਹਿ ਦਿੰਦੇ ਹੁੰਦੇ ਆ, ਉਹ ਸੀ ਜਾਂ ਹੋਰ ਆਪਣੇ ਪੰਜਾਬੀ ਸੀ, ਕੋਈ ਵੀ ਹੋ ਸਕਦੇ ਹਨ, ਉਹਨਾਂ ਦੇ ਨਾਲ ਕੀ ਸੀ, ਉਹ ਵਿਤਕਰਾ ਕਰਦੇ ਸੀ, ਉਹਨਾਂ ਦੀ ਨਸਲ ਦੇ ਸੰਬੰਧੀ ਵਿਤਕਰਾ ਕਰਦੇ ਸੀ। ਤਾਂ ਇਹ ਉਹਨਾਂ ਦੇ ਖੌਫ ਦਿਮਾਗ ਦੇ ਵਿੱਚ ਬੈਠ ਗਿਆ, ਖੌਫ ਨਹੀਂ ਕਵਾਂਗੇ ਕਿ ਗੁੱਸਾ ਬੈਠ ਗਿਆ ਦਿਮਾਗ ਦੇ ਵਿੱਚ। ਤਾਂ ਉਹਨਾਂ ਨੇ ਇੱਕ ਹਿੰਦੀ ਨੌਜਵਾਨਾਂ ਦੀ ਸਭਾ ਦਾ ਇਕੱਠ ਕਰਕੇ ਉਹਨਾਂ ਨੂੰ ਵੀ ਇਸ ਗੱਲ ਦਾ ਪ੍ਰੇਰਿਤ ਕੀਤਾ ਕਿ ਆਪਾਂ ਇੱਕ ਅਲੱਗ ਤੋਂ ਸਭਾ ਬਣਾਈਏ, ਜਿਹਦੇ ਵਿੱਚ ਕੀ ਹੈ, ਆਪਾਂ ਇਹਨਾਂ ਦੇ ਵਿਰੁੱਧ ਸੰਘਰਸ਼ ਕਰੀਏ। ਨੈਕਸਟ ਹੈ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਅਮਰੀਕਾ ਵਿੱਚ ਕਿਸ ਪਾਰਟੀ ਨਾਲ ਜੁੜੇ? ਉਹਨਾਂ ਦੀ ਜਿਹੜੀ ਅਲੱਗ ਪਾਰਟੀ ਬਣਾਈ ਗਈ ਸੀ ਨਾ, ਉਸ ਪਾਰਟੀ ਦਾ ਨਾਮ ਸੀ ਗਦਰ ਪਾਰਟੀ, ਠੀਕ ਹੈ। ਸਭ ਤੋਂ ਜ਼ਿਆਦਾ ਇਹਨਾਂ ਦੀ ਪਾਰਟੀ ਦੇ ਵਿੱਚ ਇਹਨਾਂ ਨੇ ਪਹਿਲਾਂ ਹਿੱਸਾ ਲਿਆ ਸੀ। ਸਟਾਰਟਿੰਗ ਦੇ ਵਿੱਚ ਇਹਨਾਂ ਨੇ ਹੀ, ਇਹਨਾਂ ਦੇ ਤੌਰ 'ਤੇ ਹੀ ਇਹ ਗਦਰ ਪਾਰਟੀ ਦਾ ਆਰੰਭ ਹੋਇਆ। ਨੈਕਸਟ ਜੋ ਪੁਆਇੰਟ ਨੇ ਹੁਣ ਇੱਥੇ ਕੀ ਪ੍ਰਸਿੱਧ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਣਾ ਹੈਗਾ ਦਾ ਜੋਸ਼ੀਲਾ ਭਾਸ਼ਣ ਸੁਣ ਕੇ ਉਹ ਦੇਸ਼ ਤੋਂ ਜਾਨ ਵਾਰਨ ਲਈ ਤਿਆਰ ਹੋ ਗਿਆ। 21 ਅਪ੍ਰੈਲ 1913 ਨੂੰ ਅਮਰੀਕਾ ਵਿੱਚ ਹਿੰਦੀ ਮਜ਼ਦੂਰਾਂ ਦੇ ਨਾਲ ਗਦਰ ਪਾਰਟੀ ਦੀ ਨੀਂਹ ਰੱਖੀ ਤੇ ਗਦਰ ਨਾਂ ਦੇ ਹਫ਼ਤਾਵਾਰ ਅਖਬਾਰ ਕੱਢਣ ਦਾ ਫੈਸਲਾ ਕੀਤਾ। ਅਖਬਾਰ ਦੀ ਜ਼ਿੰਮੇਵਾਰੀ ਸੰਭਾਲਣ ਦੇ ਨਾਲ ਹੀ ਸਰਾਭੇ ਨੇ ਜੰਗੀ ਸਿਖਲਾਈ ਪ੍ਰਾਪਤ ਕਰਨੀ ਸ਼ੁਰੂ ਕੀਤੀ। ਇਸ ਨਾਲ ਅਖਬਾਰ ਨੇ ਸਾਰੇ ਪੰਜਾਬੀਆਂ ਵਿੱਚ ਆਜ਼ਾਦੀ ਦਾ ਚਾਅ ਪੈਦਾ ਕੀਤਾ ਕਰਕੇ ਕੁਰਬਾਨੀਆਂ ਦੀ ਜਾਗ ਲਗਾ ਦਿੱਤੀ। ਇਸ ਵਿੱਚ ਜੋਸ਼ੀਲੀਆਂ ਤੇ ਦੇਸ਼ ਭਗਤੀ ਦੇ ਭਾਵਾਂ ਨਾਲ ਭਰਪੂਰ ਕਵਿਤਾਵਾਂ ਛਪੀਆਂ ਹੋਈਆਂ ਹਨ। ਤੇ ਉਹਨਾਂ ਮਤਲਬ ਇੱਕ ਅਖਬਾਰ ਛਾਪਣ ਦਾ ਉਹਨਾਂ ਦਾ ਮਤਲਬ ਕੀ ਸੀ ਕਿ ਸਾਡੇ ਜੋ ਪੰਜਾਬੀ ਨੇ, ਜੇ ਖਾਸ ਕਰਕੇ ਇਹ ਕਿਹੜੀ ਭਾਸ਼ਾ 'ਚ ਲਿਖੀ ਗਈ ਹੋਊਗੀ, ਜਾਂ ਹਿੰਦੀ ਭਾਸ਼ਾ ਵਿੱਚ ਲਿਖੀ ਗਈ ਹੋਊਗੀ ਜਾਂ ਪੰਜਾਬੀ, ਤੇ ਅੰਗਰੇਜ਼ਾਂ ਨੂੰ ਇਹ ਚੀਜ਼ ਨਹੀਂ ਆਉਂਦੀ ਸੀ। ਇਹਦੇ ਵਿੱਚ ਕੀ ਇੱਕ ਤਰ੍ਹਾਂ ਦਾ ਜੋਸ਼ ਪੈਦਾ ਕੀਤਾ ਗਿਆ ਪੰਜਾਬੀਆਂ ਦੇ ਵਿੱਚ, ਹਿੰਦੀ ਜਿਹੜੇ ਕੌਮ ਦੇ ਲੋਕ ਸੀ ਉੱਥੇ ਜੋ ਵਸੇ ਸੀ, ਉਹਨਾਂ ਦੇ ਵਿੱਚ ਜੋਸ਼ ਪੈਦਾ ਕਰਨ ਲਈ ਇਹ ਅਖਬਾਰ ਕੱਢਿਆ ਗਿਆ ਸੀਗਾ। ਨੈਕਸਟ ਹੈ ਜੀ, ਗਦਰ ਪਾਰਟੀ ਦੀ ਸਥਾਪਨਾ ਕਦੋਂ ਹੋਈ? ਤੁਹਾਡਾ ਅਲੱਗ ਤੋਂ ਪੁਆਇੰਟ ਪੁੱਛਿਆ ਜਾ ਸਕਦਾ ਹੈ। ਸਥਾਪਨਾ ਹੋਈ 1913 ਈਸਵੀ ਦੇ ਵਿੱਚ ਗਦਰ ਪਾਰਟੀ ਦੀ। ਹੁਣ ਇਹ ਜੀ ਗਦਰ ਪਾਰਟੀ ਦੇ ਜੋ ਮੁੱਖ ਦਫ਼ਤਰ ਕਿੱਥੇ ਹੈ? ਹੋ ਗਿਆ ਸਨ ਫਰਾਂਸਿਸਕੋ, USA ਦੇ ਵਿੱਚ। USA ਦੇ ਸਨ ਫਰਾਂਸਿਸਕੋ ਵਿੱਚ ਇਹਦਾ ਮੇਨ ਦਫ਼ਤਰ ਹੈਗਾ ਜੀ। ਨੈਕਸਟ ਹੈ ਜੀ, ਨੈਕਸਟ ਪੁਆਇੰਟ ਹੈ ਜੀ, ਗਦਰ ਪਾਰਟੀ ਦੇ ਪ੍ਰਮੁੱਖ ਨੇਤਾ ਕੌਣ ਸੀ? ਤੇ ਪ੍ਰਮੁੱਖ ਨੇਤਾ ਸੀਗੇ ਜਿਹੜੇ ਸਭ ਤੋਂ ਹੈੱਡ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ ਤੇ ਖੁਦ ਜਿਹੜੇ ਕਰਤਾਰ ਸਿੰਘ ਸਰਾਭਾ ਸੀ, ਇਹ ਤਿੰਨੋਂ ਸੀ। ਜੇ ਇਹਨਾਂ ਤਿੰਨਾਂ ਦੇ ਨਾਮ ਦੇ ਵਿੱਚੋਂ ਤੁਹਾਨੂੰ ਇੱਕ ਨਾਮ ਵੀ ਐਗਜ਼ਾਮ ਦੇ ਵਿੱਚ ਪੁੱਛਿਆ ਜਾ ਸਕਦਾ, ਤੁਸੀਂ ਤਿੰਨੇ ਨਾਮ ਯਾਦ ਕਰਕੇ ਜਾਣੇ ਆ, ਠੀਕ ਹੈ। ਸੋਹਣ ਸਿੰਘ ਭਕਨਾ ਤਾਂ ਮੇਨ ਇਹਨਾਂ ਦੇ ਲੀਡਰ ਸੀ, ਜਿਨ੍ਹਾਂ ਨੇ ਇਹਨਾਂ ਨੂੰ ਇਸ ਕੰਮ ਦੇ ਵਿੱਚ ਆਉਣ ਦੀ ਪ੍ਰੇਰਣਾ ਦਿੱਤੀ। ਨੈਕਸਟ ਇਹਨਾਂ ਦੇ ਪੁਆਇੰਟ ਪੜ੍ਹ ਲਓ ਕਿ ਗਦਰ ਪਾਰਟੀ ਨੇ ਦੇਸ਼ ਵਿੱਚ ਅੰਗਰੇਜ਼ਾਂ ਵਿਰੁੱਧ ਗਦਰ ਕਰਨ ਲਈ 21 ਫਰਵਰੀ 1915 ਈਸਵੀ ਦੇ ਵਿੱਚ ਮਿਤੀ ਮਿੱਥੀ। ਹਰ ਮੁਖਬਰ ਕਿਰਪਾਲ ਸਿੰਘ ਰਾਹੀਂ ਸਰਕਾਰ ਨੂੰ ਇਸ ਦੀ ਸੂਹ ਲੱਗ ਗਈ ਤਾਂ ਇਹ ਮਿਤੀ ਬਦਲ ਕੇ 19 ਫਰਵਰੀ ਕਰ ਦਿੱਤੀ ਗਈ, ਪਰ ਸਰਕਾਰ ਨੂੰ ਇਸ ਦੀ ਵੀ ਖਬਰ ਮਿਲ ਗਈ। ਸਰਕਾਰ ਨੇ ਗਦਰੀਆਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ। ਕਰਤਾਰ ਸਿੰਘ ਸਰਾਭਾ, ਹਰਨਾਮ ਸਿੰਘ ਟੁੰਡੀ ਲਾਟ ਤੇ ਜਗਤ ਸਿੰਘ ਭੱਜ ਕੇ ਅਫਗਾਨਿਸਤਾਨ ਜਾਣ ਲੱਗੇ, ਪਰ ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ ਦੀ ਗੂੰਜ ਦੇ ਯਾਦ ਆਉਂਦਿਆਂ ਹੀ ਉਹਨਾਂ ਦੀ ਅਣਖ ਨੇ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕ ਦਿੱਤਾ। ਉਹ ਚੱਕ ਨੰਬਰ 5 ਵਿੱਚ ਆਪਣੇ ਹਮਦਰਦ ਰਸਾਲਦਾਰ ਗੰਡਾ ਸਿੰਘ ਕੋਲ ਗਏ। ਠੀਕ ਹੈ, ਹੁਣ ਇੱਥੋਂ ਕੀ ਪੁਆਇੰਟ ਮਤਲਬ ਲੱਭਦਾ ਹੈ ਆਪਾਂ ਨੂੰ ਕਿ ਜਦੋਂ ਉਹ ਭੱਜ ਕੇ ਨੱਠੇ ਸੀ ਤੇ ਉਹਨਾਂ ਨੇ ਆਪਣੀ ਜਾਨ ਬਚਾਉਣ ਦੇ ਲਈ ਉਹ ਕਿਹਨਾਂ ਦੇ ਕੋਲ ਗਏ, ਤੇ ਉਹ ਗਏ ਸੀਗੇ ਰਸਾਲਦਾਰ ਗੰਡਾ ਸਿੰਘ ਦੇ ਕੋਲ ਉਹ ਗਏ। ਠੀਕ ਹੈ, ਇਹ ਹੁਣ ਸਾਰੇ ਪੁਆਇੰਟ ਤੁਸੀਂ ਇਹਨਾਂ ਦੇ ਵਿੱਚੋਂ ਆਪਣੇ ਅਕੋਰਡਿੰਗ ਜਿਵੇਂ ਤੁਹਾਨੂੰ ਸਹੀ ਲੱਗਦਾ ਉਸ ਤੁਸੀਂ ਕਰ ਸਕਦੇ ਹੋ। ਨੈਕਸਟ ਹੈ ਜੀ, ਗਦਰ ਪਾਰਟੀ ਵੱਲੋਂ ਕਿਹੜਾ ਅਖਬਾਰ ਛਾਪਿਆ ਗਿਆ? ਪਿੱਛੇ ਆਪਾਂ ਇਸ ਦੀ ਗੱਲ ਕੀਤੀ ਨਾ, ਤਾਂ ਉਸ ਦਾ ਉਹਨਾਂ ਨਾਂ ਵੀ ਰੱਖਿਆ ਸੀਗਾ ਗਦਰ ਅਖਬਾਰ। ਜਿਵੇਂ ਹੁਣ ਅੱਜ ਅਜੀਤ ਅਖਬਾਰ ਜਾਂ ਹੋਰ ਅਖਬਾਰਾਂ, ਪੰਜਾਬੀ ਟ੍ਰਿਬਿਊਨ ਅਖਬਾਰ, ਇਸ ਤਰ੍ਹਾਂ ਨਾਮ ਨਹੀਂ, ਇਸ ਤਰ੍ਹਾਂ ਉਸ ਟਾਈਮ ਦੇ ਵਿੱਚ ਇਹ ਗਦਰ ਅਖਬਾਰ ਇਹਨਾਂ ਦੀ ਖੁਦ ਦੀ ਇੱਕ ਅਖਬਾਰ ਇਹਨਾਂ ਵੱਲੋਂ ਕਢਵਾਈ ਗਈ ਸੀ। ਨੈਕਸਟ ਹੈ ਜੀ, ਉਸ ਗੱਦਾਰ ਦਾ ਨਾਂ ਦੱਸੋ ਜਿਸ ਨੇ ਗਦਰੀਆਂ ਦੀ ਮੁਖਬਰੀ ਕੀਤੀ। ਹੁਣ ਇਹ ਸੀਗਾ ਗੱਦਾਰ। ਗੱਦਾਰ ਕਿਹੜਾ ਹੁੰਦਾ ਹੈ? ਜਿਹੜਾ ਆਪਣੀ ਕੌਮ ਦੇ ਵਿੱਚ ਰਹਿ ਕੇ ਕਿਸੇ ਨੂੰ ਉਹਦਾ ਕੀ ਦੇਵੇ, ਪੂਰਾ ਗਿਆਨ ਦਿੰਦਾ ਰਹੇ ਕਿ ਕੀ ਕੁਛ ਚੱਲ ਰਿਹਾ, ਕੀ ਕੁਛ ਨਹੀਂ ਚੱਲ ਰਿਹਾ, ਤੇ ਉਹ ਹੁੰਦਾ ਬੰਦਾ ਗੱਦਾਰ, ਜਿਹੜੀ ਆਪਣੀ ਕੌਮ ਦਾ ਹੀ ਸੱਤਿਆਨਾਸ਼ ਕਰ ਦੇਵੇ, ਹੈ ਨਾ, ਤਾਂ ਆਪਣੇ ਕੁਝ ਭੇਤਾਂ ਨੂੰ ਹੋਰਾਂ ਦੇ ਅੱਗੇ ਦੱਸੇ, ਉਹ ਹੁੰਦਾ ਗੱਦਾਰ ਬੰਦਾ। ਇਹ ਸੀਗਾ ਕਿਰਪਾਲ ਸਿੰਘ। ਠੀਕ ਹੈ ਜੀ। ਨੈਕਸਟ ਹੈ ਜੀ, ਸ਼ਹੀਦ ਕਰਤਾਰ ਸਿੰਘ ਨੂੰ ਕਦੋਂ ਫਾਂਸੀ ਹੋਈ? ਵੈਰੀ ਵੈਰੀ ਇੰਪੋਰਟੈਂਟ ਹੈ ਜੀ ਪੁਆਇੰਟ। ਜਨਮ ਕਦੋਂ ਹੋਇਆ, ਸ਼ਹੀਦੀ ਕਦੋਂ ਹੋਈ, ਕਿਹਨਾਂ ਦੁਆਰਾ ਹੋਈ, ਕਿਉਂ ਹੋਈ, ਇਹ ਗੱਲਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਨੇ। ਮਾਤਾ ਪਿਤਾ ਦਾ ਕੀ ਨਾਮ ਸੀ? ਤੇ ਹੋਈ ਜੀ 16 ਨਵੰਬਰ 1915 ਈਸਵੀ ਦੇ ਵਿੱਚ ਉਹਨਾਂ ਦੀ ਜੋ ਫਾਂਸੀ ਦੀ ਸਜ਼ਾ ਹੋਈ। ਤੇ ਇਹਦੇ ਹੁਣ ਪੁਆਇੰਟ ਦੇਖੋ ਤੁਸੀਂ ਕਿ ਇਹਨਾਂ ਸਜ਼ਾਵਾਂ ਵਿਰੁੱਧ ਸਾਰੇ ਦੇਸ਼ ਵਿੱਚ ਹਲਚਲ ਮਚ ਗਈ। ਅੰਤ ਸਰਕਾਰ ਨੇ 17 ਗਦਰੀਆਂ ਦੀ ਫਾਂਸੀ ਨੂੰ ਉਮਰ ਕੈਦ ਵਿੱਚ ਬਦਲ ਦਿੱਤਾ। ਕਿ ਜਦੋਂ ਇਹਨਾਂ ਨੂੰ ਖੁਦ ਨੂੰ ਫਾਂਸੀ ਦਿੱਤੀ ਸੀ ਤਾਂ ਬਾਕੀ ਜਿਹੜੇ 17 ਗਦਰੀ ਸੀਗੇ, ਉਹਨਾਂ ਦੀ ਫਾਂਸੀ ਨੂੰ ਕੀ ਕੀਤਾ ਇਹਨਾਂ ਨੇ? ਕੈਦ ਵਿੱਚ ਬਦਲ ਦਿੱਤਾ, ਮਤਲਬ ਉਹਨਾਂ ਨੂੰ ਕੈਦੀ ਨਿਯੁਕਤ ਕਰ ਦਿੱਤਾ। 16 ਨਵੰਬਰ 1915 ਨੂੰ ਕਰਤਾਰ ਸਿੰਘ ਸਰਾਭਾ ਤੇ ਉਸ ਦੇ 6 ਸਾਥੀਆਂ ਨੂੰ ਫਾਂਸੀ ਉੱਤੇ ਲਟਕਾ ਦਿੱਤਾ। ਠੀਕ ਹੈ, ਇਹਨਾਂ ਦੇ ਨਾਲ ਤੁਹਾਨੂੰ ਪੁੱਛਿਆ ਜਾ ਸਕਦਾ ਹੋਰ ਕਿੰਨੇ ਸਾਥੀ ਸੀ। ਅੱਗੇ ਤੁਹਾਡੇ ਕੁਐਸਚਨ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਉਹਨਾਂ ਦੇ ਨਾਮ। 6 ਸਾਥੀਆਂ ਨੂੰ ਨਾਲ ਹੀ ਫਾਂਸੀ ਤੇ ਟੰਗ ਦਿੱਤਾ। ਤੁਹਾਨੂੰ ਪੁੱਛਣਗੇ ਕਿ ਉਹਨਾਂ ਦੀ ਉਸ ਟਾਈਮ ਉਮਰ ਕਿੰਨੀ ਸੀ? ਉਹਨਾਂ ਦੀ ਉਮਰ ਸੀ 19 ਸਾਲ ਦੀ ਉਮਰ ਦੇ ਵਿੱਚ, ਤੇ ਸ਼ਹੀਦ ਭਗਤ ਸਿੰਘ 23 ਸਾਲ ਦੀ ਏਜ ਦੇ ਵਿੱਚ ਉਹਨਾਂ ਨੂੰ ਫਾਂਸੀ ਲੱਗੀ ਸੀ। ਇਹਨਾਂ ਸਾਰੇ ਗਦਰੀਆਂ ਨੇ ਗਦਰ ਦੀਆਂ ਕਵਿਤਾਵਾਂ ਗਾਉਂਦੇ ਹੋਏ ਫਾਂਸੀ ਦੇ ਰੱਸੇ ਨੂੰ ਗਲੇ ਲਗਾ ਲਿਆ। ਗਦਰ ਪਾਰਟੀ ਦੇ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ ਅਨੁਸਾਰ ਕਰਤਾਰ ਸਿੰਘ ਹਰ ਕੰਮ ਵਿੱਚ ਉਹਨਾਂ ਤੋਂ ਅੱਗੇ ਰਿਹਾ ਤੇ ਕੁਰਬਾਨੀ ਦੇਣ ਵਿੱਚ ਵੀ ਉਹਨਾਂ ਨੇ ਪਿੱਛੇ ਛੱਡ ਗਿਆ। ਠੀਕ ਹੈ ਜੀ, ਸਭ ਤੋਂ ਮਤਲਬ ਇੱਕ ਇਨਸਾਨ ਬੈਸਟ ਇਨਸਾਨ ਸੀ ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ ਬਹੁਤ ਕੁਛ ਕੀਤਾ। ਹੁਣ ਦੇਖੋ ਇੱਥੇ ਪੁਆਇੰਟ ਇਹ ਜੁੜਦਾ ਕਿ ਉਹਨਾਂ ਨੂੰ ਫਾਂਸੀ ਕਿਹੜੀ ਸਥਾਨ 'ਤੇ ਦਿੱਤੀ ਗਈ, ਕਿਹੜੀ ਜੇਲ੍ਹ ਦੇ ਵਿੱਚ ਦਿੱਤੀ ਗਈ।
ਕਿੱਥੇ ਦਿੱਤੀ ਗਈ? ਠੀਕ ਹੈ, ਤੇ ਇਹ ਕਿਹੜੀ ਸੀ? ਸੈਂਟਰ ਜੇਲ੍ਹ ਲਾਹੌਰ, ਠੀਕ ਹੈ, ਜਿੱਥੇ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਹੋਈ ਸੀ ਫਾਂਸੀ। ਇਹ ਉਸ ਟਾਈਮ ਦੀ ਸਭ ਤੋਂ ਫੇਮਸ, ਸਭ ਤੋਂ ਉੱਚ ਤਰ੍ਹਾਂ ਦੀ ਕੀ ਸੀਗੀ ਇਹ ਹੈਗੀ ਸੀ ਜੇਲ੍ਹ ਸੀ, ਜਿੱਥੇ ਉਹਨਾਂ ਨੂੰ ਵੀ ਫਾਂਸੀ ਹੋਈ ਅਤੇ ਇਹਨਾਂ ਨੂੰ ਵੀ ਫਾਂਸੀ ਹੋਈ। ਤੇ ਜਿਹੜੇ ਸੀਗੇ ਸ਼ਹੀਦ ਭਗਤ ਸਿੰਘ, ਉਹ ਇਹਨਾਂ ਦੀ ਕਰਤਾਰ ਸਿੰਘ ਸਰਾਭਾ ਤੋਂ ਕੀ ਸੀਗੇ ਪ੍ਰਭਾਵਿਤ ਹੋ ਕੇ ਖੁਦ ਉਹ ਕੀ ਬਣੇ ਸੀ, ਦੇਸ਼ ਦੇ ਲਈ ਕੁਛ ਕਰਨ ਲਈ ਉਹ ਅੱਗੇ ਆਏ ਸੀ। ਅਤੇ ਇਹਨਾਂ ਦੀ ਫੋਟੋ ਨੂੰ ਹੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਪੜ੍ਹਿਆ ਸੀ ਕਿ ਉਹਨਾਂ ਦੀ ਫੋਟੋ ਨੂੰ, ਕਰਤਾਰ ਸਿੰਘ ਸਰਾਭਾ ਦੀ ਫੋਟੋ ਨੂੰ ਹਮੇਸ਼ਾ ਜੇਬ ਵਿੱਚ ਲੈ ਕੇ ਘੁੰਮਿਆ ਕਰਦੇ ਸੀ। ਨੈਕਸਟ ਹੈ ਜੀ, ਸ਼ਹੀਦ ਕਰਤਾਰ ਸਿੰਘ ਨੇ ਕਿੰਨੇ ਹੋਰ ਗਦਰੀਆਂ ਨੂੰ ਫਾਂਸੀ ਦਿੱਤੀ? ਉਹਨਾਂ ਦੇ ਨਾਲ ਪੁੱਛਿਆ ਕਿੰਨੇ ਹੋਰ ਗਦਰੀਆਂ ਨੂੰ ਫਾਂਸੀ ਦਿੱਤੀ ਗਈ? 6 ਗਦਰੀਆਂ ਨੂੰ। ਨਾਮ ਹਨ ਬਖਸ਼ੀਸ਼ ਸਿੰਘ, ਹਰਨਾਮ ਸਿੰਘ, ਜਗਤ ਸਿੰਘ, ਸਰੈਣ ਸਿੰਘ ਇੱਕ ਪਹਿਲਾ ਸੀ ਤੇ ਇੱਕ ਦੂਜਾ ਸਰੈਣ ਸਿੰਘ, ਤੇ ਵਿਸ਼ਨੂੰ ਗਣੇਸ਼ ਪਿੰਗਲੇ ਨੂੰ ਫਾਂਸੀ ਦਿੱਤੀ ਗਈ। ਨੈਕਸਟ ਹੈ ਜੀ, ਹੁਣ ਜੀ ਇਹਨਾਂ ਦਾ ਭਾਰਤ ਵੱਲ ਜਾਣਾ, ਠੀਕ ਹੈ, ਜਦੋਂ ਭਾਰਤ ਵੱਲ ਚੱਲਣਾ, ਇਹਨਾਂ ਦੇ ਇਹ ਪੁਆਇੰਟ ਕੁਛ ਹੈਗੇ ਨੇ ਕਿ 25 ਜੁਲਾਈ 1914 ਈਸਵੀ ਨੂੰ ਅੰਗਰੇਜ਼ਾਂ ਤੇ ਜਰਮਨੀਆਂ ਵਿੱਚ ਲੜਾਈ ਸ਼ੁਰੂ ਹੋਣ ਸਮੇਂ ਗਦਰ ਪਾਰਟੀ ਦੇ ਅਪੀਲ ਤੇ ਹਜ਼ਾਰਾਂ ਗਦਰੀ ਹਿੰਦੁਸਤਾਨ ਨੂੰ ਚੱਲੇ ਪਏ। ਬਹੁਤ ਸਾਰੇ ਗਦਰੀ ਕਲਕੱਤੇ ਤੇ ਮਦਰਾਸ ਦੇ ਘਾਟਾਂ ਉੱਤੇ ਹੀ ਪਕੜੇ ਗਏ। ਇਨਕਲਾਬੀ ਕੰਮ ਕਰਤਾਰ ਸਿੰਘ ਸਰਾਭਾ ਲੰਕਾ ਦੇ ਰਸਤੇ ਭਾਰਤ ਪੁੱਜ ਕੇ ਲੁਕ ਛਿਪ ਤੇ ਦੇਸ਼ ਦੀ ਆਜ਼ਾਦੀ ਲਈ ਕੰਮ ਕਰਨ ਲੱਗ ਪਿਆ। ਉਸਨੇ ਗਦਰ ਪਾਰਟੀ ਦਾ ਪ੍ਰਚਾਰ ਕੀਤਾ, ਹਥਿਆਰ ਇਕੱਠੇ ਕੀਤੇ, ਬੰਬ ਬਣਾਏ ਤੇ ਫੌਜ ਵਿੱਚ ਆਜ਼ਾਦੀ ਦਾ ਪ੍ਰਚਾਰ ਕੀਤਾ। ਉਹ ਗਦਰ ਗੁੰਜਾਂ ਦੀਆਂ ਇਹ ਸਤਰਾਂ ਗਾਇਆ ਕਰਦੇ ਸੀ। ਠੀਕ ਹੈ ਜੀ, ਇਹ ਸੀ ਜੀ ਸਾਰੀ ਉਹਨਾਂ ਦੀ ਵੀਡੀਓ, ਜਿਹਦੇ ਵਿੱਚ ਤੁਹਾਨੂੰ ਮੇਨ ਮੇਨ ਪੁਆਇੰਟ ਦੱਸੇ ਗਏ ਨੇ ਕਿ ਐਗਜ਼ਾਮ ਦੇ ਵਿੱਚ ਕਿੰਨੇ ਕੁ ਪੁਆਇੰਟ ਆ ਸਕਦੇ ਸੀ। ਬਾਕੀ ਥੋੜ੍ਹਾ ਜਿਹਾ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਹੈ। ਜੇਕਰ ਇੱਦਾਂ ਦੀ ਡਿਟੇਲ ਤੁਸੀਂ ਮਤਲਬ ਵਧੀਆ ਢੰਗ ਦੇ ਨਾਲ ਲਿਖਣਾ ਚਾਹੁੰਦੇ ਹੋ ਤਾਂ ਲਿਖ ਵੀ ਸਕਦੇ ਹੋ। ਬਾਕੀ ਮੈਨੂੰ ਆਪਦੇ ਵੱਲੋਂ ਲੱਗਿਆ ਕਿ ਚੱਲ ਮੈਂ ਤੁਹਾਨੂੰ ਇਹ ਵੀ ਪੁਆਇੰਟ ਕੁਛ ਦੱਸਦਾ, ਅਤੇ ਇਹਨਾਂ 'ਚ ਜੇ ਤੁਹਾਨੂੰ ਲੱਗਦਾ ਕੋਈ ਕੁਐਸਚਨ ਬਣਦਾ, MCQ ਬਣਦਾ, ਤਾਂ ਤੁਸੀਂ ਉਹ ਵੀ ਆਪਣੀ ਨੋਟਬੁੱਕ 'ਤੇ ਨੋਟ ਕਰ ਲਿਓ। ਜਾਣ ਤੋਂ ਪਹਿਲਾਂ, ਐਗਜ਼ਾਮ ਦੇ ਵਿੱਚ ਬੈਠਣ ਤੋਂ ਪਹਿਲਾਂ, ਜਦੋਂ ਤੁਸੀਂ ਹੁਣ ਆਪਣੀ ਕੀ ਕਰਿਆ, ਅੱਜ ਜਿਵੇਂ ਤੁਹਾਡੇ ਕੋਲ ਟਾਈਮ ਹੈਗਾ, ਸਾਰਿਆਂ ਦੇ ਕੀ ਕਰਿਆ, ਸ਼ਹੀਦ ਦਿਨ, ਉਹਨਾਂ ਦਾ ਜਨਮ, ਗੁਰੂਆਂ ਦਾ, ਜਿੰਨੇ ਵੀ ਸਾਰੇ ਆਪਣੇ ਬਣਦੇ ਹਨ ਕੁਐਸਚਨ, ਉਹਨਾਂ ਦਾ ਸਾਰਿਆਂ ਦਾ ਤੁਸੀਂ ਆਪਣੇ ਨਾਮ ਇੱਕ ਵਾਰੀ ਰਿਪੀਟ ਕਰਕੇ ਜ਼ਰੂਰ ਜਾਇਓ ਅਤੇ ਥੋੜ੍ਹਾ ਥੋੜ੍ਹਾ ਹਿੰਟ ਹੀ ਲੈਂਦੇ ਜਾਇਓ। ਜ਼ਿਆਦਾ ਤਾਂ ਭਾਵੇਂ ਨਾ ਵੀ ਯਾਦ ਹੋਵੇ, ਹਿੰਟ ਦੇ ਨਾਲ ਹੀ ਤੁਹਾਡਾ ਬਹੁਤ ਵਧੀਆ ਪੇਪਰ ਹੱਲ ਹੋ ਜਾਏਗਾ। ਬਾਕੀ ਇੰਨਾ ਪੇਪਰ ਕੋਈ ਵੀ ਔਖਾ ਨਹੀਂ ਤੁਹਾਡਾ ਆਉਣ ਵਾਲਾ, ਕਿਉਂਕਿ ਤੁਹਾਡਾ ਬਹੁਤ ਘੱਟ ਸਿਲੇਬਸ ਹੈ, ਕਿਉਂਕਿ ਹੋਰ ਐਗਜ਼ਾਮ ਦੇ ਅਕੋਰਡਿੰਗ ਬਹੁਤ ਘੱਟ ਤੁਹਾਡਾ ਸਿਲੇਬਸ ਹੈਗਾ ਅਤੇ ਬਾਕੀਆਂ ਦਾ ਤਾਂ ਬਹੁਤ ਜ਼ਿਆਦਾ ਹੁੰਦਾ। ਧੰਨਵਾਦ ਜੀ।